ਇਹਦਾ ਕੀ ਕਰਨਾ ਹੈ?
ਮੈਂ ਬੈਗ 'ਚ ਪਾਉਂਗਾ, ਪਹਿਲਾਂ ਮੈਂ ਕੋਲ ਪਾਣਾ। ਅੱਜ ਪਹੁੰਚੇ ਲੁਧਿਆਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ।
ਲਾਵੇ ਅੱਖੀਆਂ 'ਚ ਤੂੰ ਵਸਦਾ।
तो आपका पी है ये वाली वो एक हज़ार एक। ਮੱਕੀ ਦਾ ਚਾਰ ਇਕੱਠਾ ਕਰਨਾ।
शक्तिमान रोटरी मल्चर के माध्यम से खेत की हरियाली में भी विकास होता है। कृषि फसलों, कृषि शैली, कृषि संसाधनों, कृषि यंत्रों और की स्थिति में गुणात्मक बदलाव आता है। परिणाम स्वरूप किसान
ਵੀਰ ਆਏ ਆ, ਆਟਾ ਚੱਕੀ, ਆਟਾ ਚੱਕੀ, ਆਟਾ ਚੱਕੀ ਹੋ ਰਹੀ ਹੈ। ਤੇ ਇੱਕ ਹੋਰ ਮੈਂ ਬੇਨਤੀ ਕਰਨੀ ਚਾਹੂੰਗਾ, ਜਿਹੜੇ ਵੀਰ ਆਟਾ ਚੱਕੀ ਦੀ ਗੱਲ ਕਰ ਰਹੇ ਹੋ, ਮੈਂ ਦੱਸਦਾ ਕਿ ਲਿਮਟਡ ਜਿਹਾ ਸਟਾਕ ਰਹਿ ਗਿਆ ਭਾਜੀ ਵੀ ਛੇਤੀ ਛੇਤੀ ਮੇਰੇ ਵੀਰ ਜਿਹੜੇ ਹੋਰ ਨੇ ਆਟਾ ਚੱਕੀ ਜਿਹੜੀ ਮਸ਼ੀਨ ਦਾ ਫਾਇਦਾ ਲੈਣਾ, ਬਿਲਕੁਲ ਫ੍ਰੀ ਹੈ, ਕੋਈ ਪੈਸਾ ਨਹੀਂ ਦੇਣਾ ਚਾਹੀਦਾ। ਸ਼ਕਤੀਮਾਨ ਦਾ ਕੋਈ ਵੀ ਰੋਟਾਵੇਟਰ ਲਓ, ਦਸ ਹਜ਼ਾਰ ਰੁਪਏ ਤੱਕ ਤੁਹਾਨੂੰ ਬਿਲਕੁਲ ਆਪਾਂ ਲੈਸ ਦੇਵਾਂਗੇ। ਤੇ ਨਾਲ ਦੀ ਨਾਲ ਆਟਾ ਪੀਸਣ ਵਾਲੀ ਮਸ਼ੀਨ ਆਪਣੇ ਘਰੇ ਲੈ ਜਾਓ। ਤੁਸੀਂ ਹੁਣ ਚੱਕੀਆਂ ਤੇ ਆਟਾ ਪਸਾਉਣ ਕਿਤੇ ਨਹੀਂ ਜਾਣਾ, ਚੁੱਪ ਕਰਕੇ ਆਪਦਾ ਆਟਾ ਆਪਦੇ ਘਰੇ ਆਪ ਪੀਸੋ, ਸ਼ੂ ਲਾਓ ਵਿੱਚ ਤੇ ਨਾਲ ਨੱਪ ਦਿਓ ਇੱਕ ਬਟਨ ਤੇ ਫੇਰ ਆਟਾ ਪੀਸ ਕੇ ਬਿਲਕੁਲ ਤਿਆਰ। ਤੇ ਜਿੰਨੇ ਵੀ ਕਿਸਾਨ ਵੀਰ ਆ ਰਹੇ ਆ, ਵੱਡੇ ਫਾਇਦੇ ਆ, ਵੱਡੇ ਫਾਇਦੇ ਆ। ਪਾਵਰ ਹੈਰੋ ਬਿਲਕੁਲ ਇੱਥੇ ਅਵੇਲੇਬਲ ਆ। ਪਲਾਂਟਰ ਜਿਹੜਾ ਹੈਗਾ, ਮੱਕੀ ਬੀਜਣ ਵਾਲੀ ਮਸ਼ੀਨ ਜਿਹੜੀ ਆ, ਉਹ ਵੀ ਬਿਲਕੁਲ ਅਵੇਲੇਬਲ ਆ। ਮੱਕੀ ਵੱਢਣ ਵਾਲੀ ਮਸ਼ੀਨ ਜਿਹੜੀ ਆ, ਉਹਦੇ ਨਾਲ ਅਸੀਂ ਬਲੇਡ ਜਿਹੜੇ ਆ ਉਹ ਬਿਲਕੁਲ ਮੁਫਤ ਆ, ਕਿਸੇ ਨੇ ਕੋਈ ਰੁਪਈਆ ਨਹੀਂ। ਤੁਸੀਂ ਸਾਡੇ ਤੋਂ ਲੈ ਕੇ ਜਾਣੀ ਆ ਮੱਕੀ ਵੱਢਣ ਵਾਲੀ ਮਸ਼ੀਨ ਤੇ ਅਸੀਂ ਤੁਹਾਨੂੰ ਨਾਲ ਜਿਹੜਾ ਇੱਕ ਬਲੇਡਾਂ ਦਾ ਸੈੱਟ ਆ ਉਹ ਬਿਲਕੁਲ ਮੁਫਤ ਦੇਣਾ, ਕੋਈ ਪੈਸਾ ਨਹੀਂ ਲੈਣਾ। ਤੇ ਸਟਾਕ ਜਿਹੜਾ ਆ ਉਹ ਬੜਾ ਲਿਮਟਡ ਜਿਹਾ ਹੋ ਰਿਹਾ ਜੀ। ਜਿੰਨੇ ਕਿਸਾਨ ਵੀਰ ਸਾਡੇ ਕੋਲੋਂ ਬੁਕਿੰਗਾਂ ਕਰਾ ਰਹੇ ਆ, ਉਹਨਾਂ ਲਈ ਅੱਜ ਖੁਸ਼ੀ ਹੈ। ਆਟਾ ਚੱਕੀ ਦਾ ਪਹੁੰਚੋ ਜਿੱਥੇ ਸਾਡੇ ਸਿੰਘ ਸਰਦਾਰ ਭਰਾ ਖੜੇ ਆ, ਕਿਉਂਕਿ ਆਟਾ ਚੱਕੀ ਦੀ ਲਗਾਤਾਰ ਗੱਲ ਹੋ ਰਹੀ ਹੈ ਤੇ ਸਰਦਾਰ ਭਰਾ ਸਾਡੇ ਖੜੇ ਆ।
ਚਲਾ ਜਾਓ ਸੁਖਮਾ।
ਕਹਿੰਦਾ ਕਿ ਰੱਬ ਕਿਸੇ ਨੂੰ ਦਿੰਦਾ ਤਵੇ ਲੈਂਦੀ ਤੇ ਕਿਸੇ ਨੂੰ ਦਿੰਦਾ ਮੇਹੀ। ਰੱਬ ਤਵੇ ਕਿਸੇ ਨੂੰ ਦਿੰਦਾ ਤਵੇ ਲੈਂਦੀ, ਕਿਸੇ ਨੂੰ ਦਿੰਦਾ ਮੇਹੀ। ਇੱਕ ਚੀਜ਼ ਤਾਂ ਰੱਬ ਨੇ ਦਿੱਤੀ ਸਭ ਨੂੰ ਇੱਕੋ ਜਿਹੀ, ਆਹ ਚੰਨ ਇੱਕੋ ਜਿਹਾ ਹੁੰਦਾ।
ਤੇ ਸ਼ਾਹੂਕਾਰਾਂ ਦਾ ਮੈਨੂੰ ਐ ਲੱਗਦਾ ਸਾਰਾ ਬਾਈ ਜੀ, ਮੈਨੂੰ ਐ ਲੱਗਦਾ ਸਾਰਾ ਜੱਗ ਬਿਲਕੁਲ। ਸਾਡੇ ਸਰਦਾਰ ਭਾਈ ਜਿੰਨੇ ਵੀ ਇੱਥੇ ਕਿਸਾਨ ਵੀਰ ਆ ਰਹੇ ਨੇ, ਸਾਰਿਆਂ ਨੂੰ ਰੱਜ ਕੇ ਪਿਆਰ ਦੀਆਂ ਬਹੁਤ ਬਹੁਤ ਵਧਾਈਆਂ। ਤੇ ਨਾਲ ਨਾਲ ਬਾਈ, ਲੈ ਜਾਓ ਆਟਾ ਚੱਕੀ, ਲੈ ਜਾਓ ਆਟਾ ਚੱਕੀ, ਲੈ ਜਾਓ ਆਟਾ ਚੱਕੀ, ਬਿਲਕੁਲ ਮੁਫਤ, ਕੋਈ ਰੁਪਈਆ ਨਹੀਂ ਲੈਣਾ। ਜੇ ਸ਼ਕਤੀ ਸਟਾਲ ਆਏ ਨੇ, ਇੱਕ ਰੁਪਈਆ ਨਹੀਂ ਲੈਣਾ ਤੁਹਾਡੇ ਤੋਂ, ਆਟਾ ਚੱਕੀ ਬਿਲਕੁਲ ਮੁਫਤ ਲੈ ਜਾਓ।
ਅਸੀਂ ਸਾਨੂੰ ਤਾਂ ਦੱਸਦੇ ਕਿੱਥੇ ਜਾ ਆਈਏ ਅਸੀਂ ਇੱਥੇ।
ਕਿੱਥੇ? ਕੌਣ?
ਪ੍ਰਾਈਜ਼ ਵਾਲੇ।
ਉਹ ਜਾ ਆਵਾਂਗੇ ਆਪਾਂ, ਮੇਰੇ ਪਿੱਛੇ ਆਈ ਚਲੋ।
ਬਸ ਉਹ ਵੀ ਝਾੜ ਦੇ।
ਤੇਰਾ ਨੀ ਕੁੜਤਾ ਪਾਟ ਗਿਆ, ਗੁੱਸੇ ਵਿੱਚ ਮੇਰਾ ਨੀ ਕੁੜਤਾ ਪਾਟ ਗਿਆ।
ਇਹ ਜਿਹੜੀ ਮੋਬਾਈਲ ਤੇ ਵੀਡੀਓ ਹੁੰਦੀ।